ਕਿਵੇਂ ਭਾਈ?
ਠੀਕ ਹੈ ਜੀ, ਵਧੀਆ। ਤੁਸੀਂ ਕਿਵੇਂ ਹੋ?
ਠੀਕ ਹੈ। ਪਛਾਣ ਲਿਆ ਮੈਨੂੰ ਕਿ ਨਹੀਂ ਪਛਾਣਿਆ?
ਹਾਂਜੀ, ਪਛਾਣਿਆ ਵੀ ਹੈ ਤੇ ਨਹੀਂ ਵੀ, ਦੋਨੇ ਹੀ ਕੰਮ ਹੈ।
ਹਾਂ, ਬਾਬਾ ਬੋਲਦਾ ਤੁਹਾਡੇ ਗੁਆਂਢ ਤੋਂ।
ਅੱਛਾ।
ਹੂੰ।
ਸਤਿ ਸ਼੍ਰੀ ਅਕਾਲ ਜੀ।
ਹੋਰ ਹੋਰ ਸੁਣਾ।
ਠੀਕ ਆ।
ਕੀ ਕਰੀ ਜਾਂਦਾ ਸੀ?
ਕੁਛ ਨਹੀਂ ਕਰਨਾ ਕੀ ਹੈ, ਮਾਰਕੀਟ ਆਈ ਵੀ ਹਾਂ।
ਉਹ ਬਾਜ਼ਾਰ 'ਚ ਫਿਰਦੀ ਆਂ ਤੂੰ? ਕਿੱਥੇ?
ਹਾਂ, ਬਾਜ਼ਾਰ 'ਚ, ਸਬਜ਼ੀ ਬਾਜ਼ਾਰ 'ਚ ਆ ਮੈਂ।
ਅੱਛਾ, ਸਬਜ਼ੀ ਲੈਣ ਆਈ ਆ?
ਹੂੰ।
ਉਹ ਸਬਜ਼ੀ ਤੈਨੂੰ ਮੈਂ ਲਿਆ ਦਿੰਦਾ, ਨਾਲੇ ਮੇਰੀਆਂ ਰੋਟੀਆਂ ਬਣਾ ਦਿੰਦੀ ਤੂੰ ਅੱਜ। ਬੇਬੇ ਤੇਰੀ ਹੈ ਨਹੀਂ।
ਰੋਟੀਆਂ ਤੁਹਾਡੀਆਂ ਮੈਂ ਰੋਟੀਆਂ ਬਣਾ ਦੂੰਗੀ ਤੁਹਾਡੀਆਂ।
ਕੁਛ ਨਹੀਂ ਬਣਾਉਂਦੀ ਰੋਟੀਆਂ ਤੂੰ। ਬੇਬੇ ਤੇਰੀ ਹੈ ਨਹੀਂ, ਮੈਂ ਕਿਹਾ ਚੱਲ ਕੁੜੀ ਨੂੰ ਗੁਆਂਢੀਆਂ ਦੀ ਨੂੰ ਫੋਨ ਕਰ ਲਈਏ।
ਅੱਛਾ।
ਹੈਂ, ਤੇ ਕੁੜੀ ਤਾਂ ਆਪ ਲਾ ਹੁਣ ਪਹਾੜੀ ਚੜੀ ਫਿਰਦੀ ਆ, ਦੱਸ।
ਪਹਾੜੀ ਕਾਹਦੇ ਨਾਲ ਚੜੀ ਫਿਰਦੀ ਆ?
ਤੇ ਹੋਰ ਪਹਾੜੀ ਤੇ ਚੜੀ ਫਿਰਦੀ ਆ। ਹੂੰ।
ਨਾ ਬਈ, ਨਾ ਬਈ।
ਨਾ ਵੀ ਇੱਥੇ ਕੀ?
ਪਹਾੜੀ ਕਾਹਤੋਂ ਚੜਨਾ?
ਹੋਰ ਕੀ, ਤੇ ਗੱਲ ਹੀ ਨਹੀਂ ਸੁਣਦੀ। ਮੈਂ ਤਾਂ ਆਖਿਆ ਚੱਲ ਗੁਆਂਢੀਆਂ ਦਾ ਸੁੱਖ ਹੀ ਹੁੰਦਾ, ਦੱਸ, ਹੋਰ ਤੂੰ ਦੱਸ।
ਹੂੰ।
ਹੂੰ।
ਕੋਈ ਨੀ, ਤੁਹਾਨੂੰ ਰੋਟੀ ਦਾ ਸੁੱਖ ਦੇਵਾਂਗੇ, ਸਾਰਾ ਹੀ ਸੁੱਖ ਦੇਵਾਂਗੇ।
ਅੱਛਾ ਜੀ।
ਹੂੰ।
ਕੁਛ ਨਹੀਂ ਸੁੱਖ ਦਿੰਦੇ ਤੁਸੀਂ।
ਤੁਸੀਂ ਫਰਮਾਇਸ਼ ਕਰੋ ਜੀ, ਅਸੀਂ ਉਹੀ ਦੇਵਾਂਗੇ ਤੁਹਾਨੂੰ।
ਫਰਮਾਇਸ਼ ਇਹੀ ਹੈ ਕਿ ਬੇਬੇ ਤਾਂ ਤੇਰੀ ਗਈ ਹੋਈ ਹੈਗੀ। ਆਹੀ ਹੈ ਬੰਦੇ ਨੂੰ ਕੋਈ ਰੋਟੀ ਰਾਟੀ ਦਾ ਸੁੱਖ ਹੋ ਜਾਂਦਾ, ਬੰਦਾ ਚਲਾ ਕੇ ਦੋ ਰੋਟੀਆਂ ਖਾ ਜਾਂਦਾ ਬੰਦਾ।
ਹੂੰ।
ਹੋਰ ਇੱਥੇ ਫਰਮਾਇਸ਼ ਨੂੰ ਆਪਣੇ ਕੀ ਹੈਗਾ?
ਅੱਛਾ ਕਿ।
ਹੋਰ ਫਰਮਾਇਸ਼ ਨੂੰ ਹੋਰ ਆਪਾਂ ਇੱਥੇ ਦੱਸ ਕੀ ਕਰਨਾ?
ਦੋ ਚਲੋ ਦੋ ਰੋਟੀਆਂ ਹੀ ਖਾਣੀਆਂ ਤੁਸੀਂ।
ਰੋਟੀਆਂ ਵੀ ਖਾਣੀਆਂ ਤੇ ਰੋਟੀਆਂ ਦੇ ਨਾਲ ਮੀਟ ਵੀ ਖਾਣਾ ਹੈ। ਹੂੰ।
ਮੀਟ ਬਣਾ ਦਿਆਂਗੇ, ਮੀਟ ਬਣਾ ਦਿਆਂਗੇ, ਤੁਹਾਨੂੰ ਪਸੰਦ ਆ ਤਾਂ ਮੀਟ ਬਣਾ ਦਿਆਂਗੇ।
ਅੱਛਾ, ਕਿ ਪਸੰਦ ਤਾਂ ਮੈਨੂੰ ਹੈਗਾ ਹੀ ਫਿਰ।
ਹੈਂ?
ਹੂੰ।
ਕੀ?
ਉਹ ਮੈਂ ਕਿਹਾ ਮੈਨੂੰ ਤਾਂ ਸਾਰਾ ਕੁਝ ਹੀ ਪਸੰਦ ਹੈ, ਪਸੰਦ ਹੈ ਤਾਂ ਹੀ ਤਾਂ ਫੋਨ ਲਾਇਆ ਤੈਨੂੰ।
ਅੱਛਾ ਜੀ।
ਹੂੰ, ਹੋਰ।
ਫਿਰ ਤਾਂ ਵਧੀਆ।
ਪਸੰਦ ਆ ਤਾਂ ਹੀ ਤਾਂ ਫੋਨ ਲਾਇਆ ਤੈਨੂੰ, ਫੋਨ ਥੋੜ੍ਹੀ ਲਾਉਣਾ ਸੀ ਮੈਂ।
ਹੂੰ, ਉਹ ਤਾਂ ਹੈ।
ਹਾਂ, ਤੇ ਫੇਰ ਪਸੰਦ ਵਾਲੀ ਕਿਹੜੀ ਗੱਲ ਹੈ ਦੱਸ? ਬਿਨਾਂ ਪਸੰਦ, ਮੇਰੀ ਗੱਲ ਸੁਣ, ਜੇ ਕਿਸੇ ਨਾਲ ਜੇ ਕੋਈ ਬੰਦੇ ਨੂੰ ਹੁੰਦਾ ਮਾੜਾ ਮੋਟਾ ਕੋਈ ਮੋਹ ਪ੍ਰੇਮ
ਹੂੰ।
ਤੇ ਫੇਰ ਹੀ ਤਾਂ ਬੰਦਾ ਕਰਦਾ ਹੈ ਗੱਲਬਾਤ।
ਫੇਰ ਹੀ ਕਰਦਾ, ਸਹੀ ਹੈ।
ਹੂੰ।
ਸਹੀ ਹੈ, ਫੇਰ ਹੀ ਕਰਦਾ ਹੈ।
ਹਾਂ, ਫੇਰ ਹੀ ਤਾਂ ਕਰਦਾ ਬੰਦਾ।
ਹੂੰ।
ਹੁਣ ਤੇਰੇ ਨਾਲ ਹੈਗਾ ਮੋਹ ਪ੍ਰੇਮ ਤੇ ਬੰਦਾ ਚਲੋ ਕਰ ਲੈਂਦਾ।
ਹੋਰ ਕੀ ਕਰਦੀ ਸੀ ਹੁਣ ਇਸ ਟਾਈਮ?
ਕੁਛ ਨੀ, ਸਬਜ਼ੀ ਲੈ ਕੇ ਆਈ ਅੰਮੀ ਘਰ ਬੰਨੀ।
ਸਬਜ਼ੀ ਕਾਹਦੀ ਲੈ ਕੇ ਆਈ ਅੱਜ ਫਿਰ?
ਹਾਂ।
ਕਾਹਦੀ ਸਬਜ਼ੀ ਲੈ ਕੇ ਆਈ ਹੈ?
ਮੈਂ ਲੈ ਕੇ ਆਈ ਸੀਗੀ ਤੋਰੀਆਂ, ਕਰੇਲੇ।
ਅੱਛਾ।
ਤੇ ਭਿੰਡੀਆਂ।
ਅੱਛਾ। ਸਾਰਾ ਬਾਜ਼ਾਰ ਹੀ ਖਰੀਦ ਲਈ ਤੂੰ ਤਾਂ।
ਹੈਂ?
ਤੂੰ ਤਾਂ ਸਾਰਾ ਬਾਜ਼ਾਰ ਹੀ ਖਰੀਦ ਲਈ, ਤੂੰ ਸਬਜ਼ੀ ਦੁਕਾਨ ਲਾਉਣੀ ਹੈ ਕਿ ਇੰਨਾ ਕੁਛ ਕਰਕੇ?
ਨਹੀਂ, ਦੁਕਾਨ ਤਾਂ ਨਹੀਂ, ਫਿਰ ਡੇਲੀ ਡੇਲੀ ਨਾ ਮਾਰਕੀਟ ਆਈਦਾ ਨੀਗਾ, ਤਾਂ ਕਰਕੇ ਫਿਰ ਮੈਂ ਇਕੱਠੀ ਲੈ ਲਈ।
ਅੱਛਾ, ਖੀਰਾ ਲਿਆ ਕਿ?
ਹੂੰ।
ਖੀਰਾ, ਖੀਰਾ ਸਲਾਦ ਵਾਸਤੇ।
ਹੂੰ।
ਹੈਂ?
ਕੀ ਆ?
ਖੀਰੇ ਲਏ ਹੈ ਕਿ ਸਲਾਦ ਵਾਸਤੇ ਖੀਰੇ?
ਹਾਂ, ਲਏ ਆ।
ਅੱਛਾ ਕਿ?
ਹਾਂ।
ਉਹਨੂੰ ਨਾ ਭੁੱਲ ਜੀ।
ਨਹੀਂ ਭੁੱਲਦੀ।
ਹੈਂ?
ਨਹੀਂ ਭੁੱਲਦੀ, ਉਹ ਤਾਂ ਪਹਿਲੇ ਨੰਬਰ ਤੇ ਆ।
ਹਾਂ, ਉਹ ਤਾਂ ਪਹਿਲੇ ਨੰਬਰ ਤੇ, ਉਹਦੇ ਬਿਨਾਂ ਗੱਲ ਥੋੜੀ ਬਣਦੀ ਹੈ, ਸਲਾਦ ਵੀ ਤਾਂ ਚਾਹੀਦਾ ਨਾ।
ਹਾਂ।
ਹੂੰ।
ਖੀਰੇ ਲਏ ਆ, ਖੀਰੇ ਨਾਲ ਹੀ ਲਏ ਆ।
ਅੱਛਾ ਕਿ ਤੇ ਤਰਾਂ?
ਹੂੰ।
ਤੇ ਤਰਾਂ?
ਤਰਾਂ ਨਹੀਂ ਲਈ, ਖੀਰੇ ਖੀਰੇ ਲਿਆਈ ਆ।
ਅੱਛਾ ਅੱਛਾ, ਚਲੋ ਖੀਰਾ ਤਾਂ ਜ਼ਰੂਰੀ ਹੈ, ਵਧੀਆ ਰਹਿੰਦਾ, ਠੰਡਾ ਰਹਿੰਦਾ।
ਹੂੰ।
ਸਹੀ ਗੱਲ ਹੈ ਨਾ?
ਸਹੀ ਹੈ।
ਗਰਮੀ ਹੈ, ਗਰਮੀ 'ਚ ਖਾਧਾ ਜਾਂਦਾ ਹੈ।
ਹਾਂ, ਗਰਮੀ ਦਾ ਕਰਕੇ ਫਿਰ ਖੀਰੇ ਹੀ ਚੱਲਦੇ ਆ ਜ਼ਿਆਦਾਤਰ ਤਾਂ।
ਕਿੱਥੇ ਤੇਰੇ ਭਾਪੇ ਹੋਰੀ ਅੱਜ?
ਪਾਪੇ ਹੋਰੀ ਖੇਤ ਬੰਨੀ।
ਤੇ ਆਥਣੇ ਤਾਂ ਆ ਜਾਣਗੇ ਫਿਰ ਉਹ, ਕਿ ਪਾਣੀ ਦੀ ਵਾਰੀ ਅੱਜ?
ਹਾਂ, ਆਥਣੇ ਆ ਜਾਣਗੇ।
ਤੇ ਫਿਰ ਕਿਵੇਂ ਬਣੂਗਾ ਆਪਣਾ ਪ੍ਰੋਗਰਾਮ?
ਆਥਣੇ ਆ ਜਾਣਗੇ, ਰੋਟੀ ਖਾ ਕੇ ਫਿਰ ਜਾਣਗੇ ਪੁੱਠੇ, ਪਾਣੀ ਦੀ ਵਾਰੀ ਹੈ ਨਾ ਅੱਜ।
ਅੱਛਾ, ਮੈਂ ਕਿਹਾ ਕਿਵੇਂ ਕਿਵੇਂ ਬਣੂਗਾ ਪ੍ਰੋਗਰਾਮ ਆਪਣਾ?
ਬਣ ਜੂਗਾ ਪ੍ਰੋਗਰਾਮ, ਐਂ ਬਣ ਜੂਗਾ ਜਿਵੇਂ ਬਣਾਉਣਾ ਹੈ।
ਕਿਵੇਂ ਬਣੂਗਾ ਪ੍ਰੋਗਰਾਮ, ਦੱਸ ਫਿਰ।
ਬਣ ਜੂਗਾ, ਡੈਡੀ ਹੋਰੀ ਸਾਰੇ ਜਾਣਗੇ ਪਾਣੀ ਲਾਉਣ।
ਅੱਛਾ।
ਤੈਨੂੰ ਮੈਸੇਜ ਕਰ ਦੂੰਗੀ ਮੈਂ।
ਅੱਛਾ, ਮਤਲਬ ਹੈਗਾ ਮਤਲਬ ਮਨ?
ਹੂੰ।
ਮਨ ਹੈਗਾ ਮਤਲਬ?
ਹੂੰ।
ਮਤਲਬ ਮਨ ਹੈਗਾ ਮਤਲਬ?
ਤੇ ਹੋਰ ਮਨ ਤਾਂ ਹੈਗਾ ਹੀ ਆ ਫਿਰ।
ਅੱਛਾ ਕਿ?
ਹੂੰ।
ਤੇ ਹੱਥ ਨਾਲ ਰੋਟੀ ਫਿਰ ਮੇਰੀ?
ਮੈਂ ਰੋਟੀ ਬਣਾਉਂਗੀ ਤੁਹਾਡੇ ਘਰੇ।
ਹੂੰ।
ਘਰੇ ਹੀ ਬਣਾਉਂਗੀ ਰੋਟੀ, ਲੈਣੀ ਆ ਜਾਈਂ, 10 ਮਿੰਟ ਲੇਟ ਆ ਜਾਏਗੀ।
ਅੱਛਾ ਕਿ?
ਹਾਂ।
ਫਿਰ ਕਿਵੇਂ ਕਰੀਏ?
ਹੈਂ?
ਕਿਵੇਂ ਕਰੀਏ ਫਿਰ?
ਹੂੰ, ਠੀਕ ਹੈ।
ਹੈਂ?
ਹੈਲੋ।
ਕਰੀਏ ਕਿਵੇਂ ਮੈਂ ਕਿਹਾ ਫਿਰ?
ਕੌਣ?
ਮੈਂ ਕਿਹਾ ਆਪਾਂ ਕਿਵੇਂ ਕਰੀਏ ਫਿਰ?
ਕਰਨਾ ਕਿਵੇਂ ਆ, ਅੱਜ ਨਾਈਟ ਦਾ ਬਣਾ ਲੈਂਦੇ ਆ ਫਿਰ ਆਪਾਂ।
ਹੂੰ, ਅੱਛਾ ਕਿ?
ਹੂੰ।
ਹੂੰ।
ਠੀਕ ਹੈ।
ਮੈਂ ਰੋਟੀ ਫਿਰ ਮੈਂ ਹੀ ਇੱਥੇ ਖਾਣੀ ਆ ਫਿਰ।
ਹਾਂ, ਇੱਥੇ ਹੀ ਖਾ ਲਾਂਗੇ ਰੋਟੀ।
ਗਵਾਰੇ ਦੀਆਂ ਫਲੀਆਂ ਬਣਾ ਰੱਖੀਆਂ ਕਿ?
ਗਵਾਰੇ ਦੀਆਂ ਫਲੀਆਂ ਤੋੜ ਕੇ ਲਿਆਂਦੀਆਂ, ਬਣਾਈਆਂ ਤਾਂ ਚੱਲ ਡੁੰਗ ਕੇ ਬਣਾ ਦੂੰਗੀ ਤੁਹਾਡੇ ਜੋਗੀਆਂ ਮੈਂ।
ਹੂੰ।
ਗਵਾਰੇ ਦੀਆਂ ਫਲੀਆਂ ਲਾਈਆਂ ਮੈਂ ਤੋੜ ਕੇ।
ਅੱਛਾ।
ਹੂੰ।
ਤੇ ਫੇਰ ਵੀ?
ਹੈਂ?
ਫੇਰ?
ਹਾਂ, ਫਿਰ ਬਣਾ ਦਿਆਂਗੇ, ਤੁਸੀਂ ਖਾਣੀਆਂ ਤਾਂ।
ਅੱਛਾ।
ਹੂੰ।
ਖਾਣੀਆਂ ਮੈਂ ਤਾਂ।
ਹੂੰ।
ਹੂੰ। ਹੋਰ ਦੱਸੋ?
ਹੂੰ। ਹੋਰ ਠੀਕ ਆ।
ਹੱਥ ਨੇ ਫਿਰ ਪੱਕਾ ਰੱਖੀ ਫਿਰ ਪ੍ਰੋਗਰਾਮ।
ਹਾਂ, ਠੀਕ।
ਬਾਕੀ ਆ ਕੇ ਮੈਸੇਜ ਕਰਦਾ।
ਹਾਂ, ਠੀਕ ਹੈ।